ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਕੀ ਸਾਜੀ ਨਿਵਾਜੀ, ਗੁਰੂ ਰੂਪ ਖਾਲਸਾ ਜੀ। ਅੱਜ ਆਪਾਂ ਭਾਈ ਗਗਨਦੀਪ ਸਿੰਘ ਜੀ, ਪੁੱਤਰ ਸਰਦਾਰ ਮੰਗਲ ਸਿੰਘ ਜੀ, ਪਿੰਡ ਬੱਲੂਆਣਾ, ਜਿਨ੍ਹਾਂ ਦਾ ਚਿੱਟਾ ਨਸ਼ਾ ਲਾ ਕੇ ਨੌਜਵਾਨ ਮੁੰਡਾ 22-21 ਸਾਲਾਂ ਦੀ ਉਮਰ 'ਚ ਚੜ੍ਹਾਈ ਕਰ ਗਏ ਨੇ, ਜਿਨ੍ਹਾਂ ਦੇ ਹੁਣ ਸੁਖਮਨੀ ਸਾਹਿਬ ਦੇ ਤੇ ਕੀਰਤਨ ਹੋਇਆ, ਭੋਗ ਪਾਏ ਗਏ ਹਨ। ਗੁਰੂ ਕੇ ਪਿਆਰਿਓ, ਆਪਣੇ ਨਗਰ ਨਗਰ ਦੇ ਵਿੱਚ ਆ 3-4 ਮਹੀਨਿਆਂ ਦੇ ਵਿੱਚ ਅੱਠ ਨੌ ਮੁੰਡੇ ਨੌਜਵਾਨ ਨਸ਼ੇ ਨਾਲ ਸੁਰਗਵਾਸ ਹੋ ਗਏ ਨੇ। ਇੱਥੇ ਕੋਈ ਸਰਕਾਰੇ ਦਰਬਾਰੇ ਕੋਈ ਪੁੱਛਣ ਨਹੀਂ ਆਇਆ, ਆਉਣਾ ਕੀ, ਭੋਗ ਤੇ ਨਹੀਂ ਕੋਈ ਪਹੁੰਚੇ। ਜੋ ਅਸੀਂ ਸਰਕਾਰ ਨੂੰ ਬੇਨਤੀ ਕਰਦੇ ਹਾਂ ਵੀ ਇਸ ਨਸ਼ੇ ਨੂੰ ਠਿੱਲ ਪਾਈ ਜਾਵੇ। ਜੋ ਸਾਡੇ ਨਗਰ ਵਿੱਚ ਇਸ ਵੇਲੇ ਦਰਿਆ ਦਾ ਨਾਂ ਵਗ ਰਿਹਾ ਹੈ, ਜਿਹਨੂੰ ਕਹਿੰਦੇ ਆ, ਸਰਪੰਚ ਸਾਹਿਬ ਨੂੰ ਕਹਿੰਦੇ ਆ, ਉਹ ਕਹਿੰਦਾ ਮੈਂ ਇਕੱਲਾ ਕੀ ਕਰਾਂ, ਮੈਂ ਟੱਬਰ ਨਹੀਂ ਮਰਵਾਉਣਾ। ਜੇ ਹੋਰ ਪਤਵੰਤੇ ਨੂੰ ਕਹਿੰਦੇ ਆ, ਉਹ ਵੀ ਪਾਸੇ ਵੱਟ ਜਾਂਦੇ ਹਨ। ਅਸੀਂ ਤੇ ਭਗਵਾਨ ਜੀ, ਭਗਵਾਨ ਮੁੱਖ ਮੰਤਰੀ ਮਾਨ ਸਾਹਿਬ ਤੈਨੂੰ ਬਣਾਇਆ ਸੀ ਇੰਨਾ ਸੰਗਤਾਂ ਨੇ। ਅੱਜ ਜਿਨ੍ਹਾਂ ਦੇ ਪੁੱਤ ਮਰ ਰਹੇ ਹਨ, ਉਹਨਾਂ ਨੂੰ ਪੁੱਛ ਕੇ ਵੇਖੋ ਤੁਸੀਂ। ਰੋਜ਼ਾਨਾ ਹੀ ਤੁਹਾਡੇ ਬਿਆਨ ਆਉਂਦੇ ਹਨ ਵੀ ਅਸੀਂ ਨਸ਼ਾ ਛਡਾ ਰਹੇ ਹਾਂ, ਨਸ਼ੇ ਦੇ ਕੈਂਪ ਚੱਲ ਰਹੇ ਹਨ, ਤੇ ਕਿਤੇ ਸਾਡੇ ਨਗਰ ਵੀ ਆ ਕੇ ਵੇਖੋ ਨਾ, ਆ ਸੰਗਤਾਂ ਨੂੰ ਨਿਗਾਹ ਮਾਰੋ, ਇਹਨਾਂ ਦਾ ਕੀ ਹਾਲ ਆ। ਮਾਂ ਦਾ ਵੇਖੋ ਰੋ ਰੋ ਕੇ ਕੀ ਹਾਲ ਆ। ਭਰਾ, ਦੋ ਭਰਾ ਸੀ ਇਹ, ਨਿੱਕੇ ਹੁੰਦਿਆਂ ਦਾ ਬਾਪ ਚੜ੍ਹਾਈ ਕਰ ਗਿਆ, ਬਿਜਲੀ ਲੱਗ ਗਈ ਸੀ। ਬੜੀ ਮਿਹਨਤ ਨਾਲ ਇਹਨੇ ਪਾਲੇ, ਜੇ ਪਾਲੇ ਨੇ ਤਾਂ ਹੁਣ ਨਸ਼ੇ ਦਾ ਦੈਂਤ ਗਗਨਦੀਪ ਸਿੰਘ ਨੂੰ ਲੈ ਗਿਆ ਹੈ, ਜਿਨ੍ਹਾਂ ਦੇ ਅੱਜ ਹੀ ਭੋਗ ਪਏ ਹਨ। ਮੈਂ ਬੁੱਢਾ ਦਲ 96 ਕਰੋੜੀ ਬਾਬਾ ਬਲਬੀਰ ਸਿੰਘ ਦੀ ਛਾਉਣੀ ਤੋਂ ਜੋ ਇਹ ਬਚਨ ਕਰ ਰਿਹਾ ਹਾਂ, ਬਿਲਕੁਲ ਮੈਂ ਤਨੋਂ ਮਨੋਂ ਕਰ ਰਿਹਾ। ਜੇ ਕਿਸੇ ਤਰ੍ਹਾਂ ਦੀ ਵੀ ਸਾਨੂੰ ਲੋੜ ਹੈ, ਅਸੀਂ ਨਾਲ ਅੱਗੇ ਲੱਗਣ ਨੂੰ ਵੀ ਤਿਆਰ ਹਾਂ। ਤੇ ਫਿਰ ਬੇਨਤੀ ਮੈਂ ਕਰਦਾ, ਨਾ ਤਾਂ ਅਸੀਂ ਐਮਐਲਏ ਨੂੰ ਕਰਦੇ ਹਾਂ, ਨਾ ਅਸੀਂ ਕਿਸੇ ਅਫਸਰ ਨੂੰ ਕਰਦੇ ਹਾਂ। ਅਸੀਂ ਤੇ ਸਿੱਧਾ ਭਗਵੰਤ ਮਾਨ ਮੁੱਖ ਮੰਤਰੀ ਨੂੰ ਬੇਨਤੀ ਕਰਦੇ ਹਾਂ ਵੀ ਸਾਡੇ ਨਗਰ ਦੇ ਬੱਚੇ ਬਚਾ ਲਓ। ਅਜੇ ਕੱਲ੍ਹ ਹੀ ਆ ਸਿੱਖ ਆ ਵੇਖੋ ਤੁਹਾਡੇ ਸਾਹਮਣੇ ਕਰਦੇ ਆ, ਜਿਨ੍ਹਾਂ ਦਾ ਹਫ਼ਤਾ ਨਹੀਂ ਹੋਇਆ, ਨੌਜਵਾਨ 21 ਸਾਲਾਂ ਦਾ ਭੁਝੰਗੀ, ਇਹਨਾਂ ਦਾ ਵੀ ਨਸ਼ੇ ਨਾਲ ਹੀ ਚੜ੍ਹਾਈ ਕਰ ਗਿਆ। ਕਿੰਦਾ ਕਿੰਦਾ ਮੈਂ ਨਾਂ ਗਿਣਾਂ, ਦੋ ਤਿੰਨ ਪਾਰੋਂ ਕਰ ਗਏ ਨੇ। ਉਦਣ ਨਹਿਰ ਦੀ, ਰੇਲਵੇ ਦੀ ਪਟੜੀ ਦੇ ਟੀਕਾ ਲਾ ਕੇ ਅੱਧਾ ਚੱਲਿਆ, ਅੱਧਾ ਵਿੱਚੇ, ਨੌਜਵਾਨ ਮੁੰਡਾ।
10 ਮੁੰਡਿਆਂ ਦੀ ਗਿਣਤੀ ਹੋ ਗਈ।
ਤੇ ਘੱਟ ਤੋਂ ਘੱਟ ਵੀ ਇੰਨੇ ਮੁੰਡੇ ਜਿਹੜੇ 9-10 ਚੜ੍ਹਾਈ ਕਰ ਗਏ ਨੇ। ਮੈਂ ਹੱਥ ਜੋੜ ਕੇ ਬੇਨਤੀ ਭਗਵੰਤ ਮਾਨ ਜੀ ਤੈਨੂੰ ਕਰਦਾ, ਕਿਰਪਾ ਕਰ ਸਾਡੇ ਜਲਾਲਾਬਾਦ ਜ਼ਿਲ੍ਹਾ ਫਾਜ਼ਿਲਕਾ ਪਿੰਡ ਬੱਲੂਆਣੇ ਦੇ ਬੱਚਿਆਂ ਨੂੰ ਬਚਾ ਲਾ।
ਦੇਖੋ ਜੀ, ਪਿੰਡ 'ਚ ਨਸ਼ੇ ਦੇ ਸੌਦਾਗਰ ਨੇ, ਬਹੁਤ ਹੈਵੀ ਹੋਏ ਖੜੋਤੇ ਨੇ।
ਬੋਲਣਾ ਨਹੀਂ ਕੋਈ।
ਪਿੰਡ ਜਿਹੜਾ ਸਾਡਾ ਹੈ, ਉਹ ਥੋੜਾ ਜਿਹਾ ਧੜਾਬੰਦੀ 'ਚ ਵੰਡਿਆ ਪਿਆ ਹੈ। ਕੋਈ ਕਿਸੇ ਦੇ ਅਨੁਸਾਰ ਟੁਰਨ ਨੂੰ ਤਿਆਰ ਨਹੀਂ ਹੈਗਾ। ਬਾਬਾ ਜੀ ਜੋ ਬਚਨ ਕਰ ਰਹੇ ਨੇ, ਸੱਤ ਬਚਨ ਕੀਤਾ ਉਹਨਾਂ ਸਹੀ ਕਿਹਾ ਹੈ। ਪਰ ਹੁਣ ਗੱਲ ਹੈਗੀ ਹੈ ਇਸ ਤਰ੍ਹਾਂ, ਸਰਕਾਰ ਦਾ ਜਿਹੜਾ ਕਾਨੂੰਨ ਹੈ, ਉਹ ਬਿਲਕੁਲ ਕਮਜ਼ੋਰ ਹੈ। 27-28 ਦਿਨਾਂ ਬਾਅਦ ਜਿੰਨਾ ਮਰਜ਼ੀ ਚਿੱਟਾ ਫੜਿਆ ਜਾਂਦਾ ਹੈ, ਉਹ ਵਾਪਸ ਮੁੜ ਕੇ ਆ ਜਾਂਦਾ ਹੈ। ਹੁਣ ਜਿਹੜਾ ਕੋਈ ਬੰਦਾ ਅੱਗੇ ਲੱਗਦਾ ਹੈ, ਉਹ ਫੜਾਉਂਦਾ ਹੈ, ਉਹਨੂੰ ਕਾਪੇ ਮਾਰਦੇ ਨੇ ਜਾਂ ਰਿਵਾਲਵਰ ਦਿਖਾਉਂਦੇ ਨੇ। ਇੰਨੇ ਕੁ ਹੈਵੀ ਹੋਏ ਖੜੇ ਤੇ ਨੇ ਸਰਕਾਰ, ਜਿਹੜਾ ਆਮ ਬੰਦਾ ਹੈ, ਉਹਨੂੰ ਪਿੰਡ ਦੇ ਵਿੱਚ ਬੜਾ ਮੁਸ਼ਕਲ ਹੋਇਆ ਪਿਆ ਹੈ। ਸਾਡੇ ਤਾਂ ਜਿਹੜੇ ਪਿੰਡ ਦੇ ਬੱਚੇ ਨੇ ਨਾ, ਹੱਟੀ ਤੇ ਚੀਜ਼ ਲੈਣ ਜਾਂਦੇ ਆ, ਸਾਨੂੰ ਉਹਨਾਂ ਦਾ ਇਹ ਖਤਰਾ ਹੁੰਦਾ ਹੈ, ਕੋਈ ਅਮਲੀ ਮੋਟਰਸਾਈਕਲ ਦੇ ਥੱਲੇ ਦੇ ਕੇ ਨਾ ਲਗਾ ਜਾਵੇ। ਅਸੀਂ ਬਹੁਤ ਪਰੇਸ਼ਾਨ ਆ, ਬੱਲੂਆਣਾ ਸਾਡਾ ਬਹੁਤ ਪਰੇਸ਼ਾਨ ਹੈ। ਇੱਕ ਲਾਈਨ, ਰੇਲਵੇ ਲਾਈਨ ਹੈ, ਉਹਦੀ ਆੜ ਦੇ ਅੰਦਰ ਬਹੁਤ ਜ਼ਿਆਦਾ ਚਿੱਟਾ ਵਿਕੀ ਜਾਂਦਾ ਪਿਆ, ਸਾਡੇ ਪਿੰਡ ਬਹੁਤ ਚਿੱਟਾ ਵਿਕ ਜਾਂਦਾ ਹੈ। ਤੇ ਸਰਕਾਰ, ਅਸੀਂ ਤਾਂ ਸਰਕਾਰ ਅੱਗੇ ਇਹੋ ਮੰਗ ਕਰਾਂਗੇ, ਵੱਧ ਤੋਂ ਵੱਧ ਜ਼ੋਰ ਲਾ ਕੇ ਚਿੱਟੇ ਤੇ ਕੰਟਰੋਲ ਕੀਤਾ ਜਾਵੇ ਤਾਂ ਕਿ ਪੰਜਾਬ ਨੂੰ ਬਚਾਇਆ ਜਾਵੇ, ਸਾਡੇ ਪਿੰਡ ਨੂੰ ਤਾਂ ਖਾਸ ਕਰਕੇ ਬਚਾਇਆ ਜਾਵੇ, ਜੋ ਕਿ ਅਸੀਂ ਬਹੁਤ ਬਦਨਾਮ ਹੋ ਚੁੱਕੇ ਹਾਂ। ਸਾਡਾ ਬੱਚਾ ਕੋਈ ਕਿਧਰੇ ਜਾਂਦਾ ਹੈ ਨਾ, ਉਹ ਕੰਮ ਤੇ ਲਾਉਂਦੇ ਨੇ ਨਾ, ਤਾਂ ਕਹਿ ਦੇਵੇ ਬੱਲੂਆਣੇ ਲੱਗਿਆ, ਉਹਨੂੰ ਡਰੇ ਤਰ੍ਹਾਂ ਰੱਖਦੇ ਨੇ ਵੀ ਇਹ ਬੰਦਾ ਕੁਝ ਕਰਕੇ ਨਾ ਲੈ ਜਾਵੇ। ਅਸੀਂ ਇੰਨੇ ਕੁ ਡਰੇ ਹੋਏ ਹਾਂ। ਅਸੀਂ ਸਰਕਾਰ ਨੂੰ ਇਹ ਮੰਗ ਕਰਾਂਗੇ, ਕਾਨੂੰਨ ਦੇ ਜਿਵੇਂ ਹਿਮਾਚਲ ਤੇ ਕਾਨੂੰਨ ਹੈ, ਉਸ ਤਰ੍ਹਾਂ ਦਾ ਕਾਨੂੰਨ ਇਹੋ ਜਿਹਾ ਬਣਾਇਆ ਜਾਵੇ ਜਿਹਦੀ ਕੋਈ ਜ਼ਮਾਨਤ ਹੀ ਨਾ ਹੋਵੇ, ਤਾਂ ਇਹ ਡਰ ਪੈ ਸਕਦਾ ਹੈ। ਬਾਕੀ ਇਹ ਹੈਗਾ ਹੈ, ਜੇ ਕਿਸੇ ਨੂੰ ਅਸੀਂ ਫੜਾਈਦਾ ਹੈ, ਤੇ ਉਹਦੇ ਘਰ ਦੇ ਵੇਚਣ ਜਾਣਗੇ, ਉਹਦੀ ਘਰ ਵਾਲੀ ਵੇਚਣ ਲੱਗ ਜਾਂਦੀ ਹੈ। ਜੇ ਘਰ ਵਾਲੀ ਚਲ ਜਾਏ ਤਾਂ ਉਹਦਾ ਘਰ ਵਾਲਾ ਵੇਚ ਜਾਂਦਾ ਹੈ, ਮਾਂ ਵੇਚ ਜਾਂਦੀ ਹੈ, ਪਿਓ ਵੇਚ ਜਾਂਦੇ। ਕੀ ਕੀ ਕਰੀਏ ਅਸੀਂ? ਅਸੀਂ ਬਹੁਤ ਮਜਬੂਰ ਹਾਂ। ਸਰਕਾਰ ਨੂੰ ਕੋਈ ਚੰਗਾ ਉਪਰਾਲਾ ਕਰਕੇ ਇਹ ਨਸ਼ੇ ਤੇ ਠੱਲ ਪਾਣੀ ਚਾਹੀਦੀ ਹੈ। ਇਹ ਮੈਂ ਭਗਵੰਤ ਮਾਨ ਨੂੰ, ਆਮ ਪਾਰਟੀ ਸਰਕਾਰ ਨੂੰ ਇਹ ਬੇਨਤੀ ਕਰਾਂਗਾ, ਇੱਥੇ ਕੋਈ ਰਾਜਨੀਤੀ ਨਹੀਂ ਕਰ ਰਹੇ ਹਾਂ ਅਸੀਂ, ਇੱਕ ਦੁਖੀ ਦਿਲ ਨਾਲ ਤੁਹਾਨੂੰ ਇਹ ਬੇਨਤੀ ਕਰ ਰਹੇ ਹਾਂ, ਸਾਡੇ ਪਿੰਡ ਤੇ ਰਹਿਮ ਕੀਤਾ ਜਾਵੇ ਤੇ ਸਾਨੂੰ ਬਖਸ਼ਿਆ ਜਾਵੇ, ਸਾਡੀ ਇਹ ਬੇਨਤੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਾਜਨ ਸਿੰਘ।
ਕਿਹੜਾ ਪਿੰਡ ਹੈ ਤੁਹਾਡਾ ਜੀ?
ਬੱਲੂਆਣਾ।
ਅੱਛਾ, ਕੀ ਭਾਣਾ ਵਾਪਰਿਆ ਜੀ?
ਬਸ ਆ ਜਿਹੜਾ ਨਸ਼ਾ ਦਲਦਲ ਚ ਫਸਿਆ ਹੋਇਆ ਸੀ, ਮੇਰਾ ਭਰਾ ਚਿੱਟਾ ਲਾ ਕੇ ਮੌਤ ਹੋ ਗਈ। ਇਹ ਬੜਾ ਚਿਰ ਹੋ ਗਿਆ ਚਿੱਟਾ ਵਿਕੀ ਜਾਂਦਾ ਪਿੰਡ 'ਚ, ਠੀਕ ਹੈ। ਪੁਲਿਸ ਆਂਦੀ ਏ, ਠੀਕ ਹੈ, ਤੇ ਚਿੱਟੇ ਵਾਲੇ ਨੂੰ ਫੜਦੀ ਏ, ਹੈਂ, ਤੇ ਨਾਲ ਲੱਗਮੇ ਛਡਾ ਲੈ ਜਾਂਦੇ ਨੇ ਉਵੇਂ ਮੁੰਡੇ ਨੂੰ, ਜਿਹੜਾ ਚਿੱਟਾ ਵੇਚਦਾ ਹੈ। ਹਾਂ।
ਇਹ ਤਾਂ ਪਿੰਡ 'ਚ ਮਿਲਦਾ ਚਿੱਟਾ?
ਲਾਣ ਵਾਲੇ ਜ਼ਿਆਦਾ ਫੜਦੀ ਏ, ਵੇਚਣ ਵਾਲੇ ਘੱਟ ਫੜਦੀ ਏ। ਪਿੰਡ 'ਚ ਬਹੁਤ ਵਿਕੀ ਜਾਂਦਾ ਚਿੱਟਾ।
ਇਹ ਕਿਹੜਾ ਪਿੰਡ ਹੈ ਜੀ ਇਹ?
ਇਹ ਬੱਲੂਆਣਾ ਜੀ।
ਮੁੰਡਾ ਵਿਆਹਿਆ ਸੀ ਜਿਹੜਾ ਮਰਿਆ?
ਨਹੀਂ ਜੀ, ਮੇਰਾ ਭਰਾ ਸੀ, ਕੁਆਰਾ ਸੀ।
ਕਿੰਨੀ ਉਮਰ ਸੀ ਮੁੰਡੇ ਦੀ?
28 ਸਾਲ ਹੈਗੀ ਸੀ।
ਕੀ ਮੰਗ ਕਰਦੇ ਹੋ?
ਮੰਗ ਇਹੀ ਕਰਨੇ ਆ ਕਿ ਚਿੱਟਾ ਬੰਦ ਕੀਤਾ ਜਾਵੇ।
ਚਿੱਟੇ ਜਿਹੜੇ ਵੇਚਦੇ ਨੇ, ਉਹ ਫੜੇ ਜਾਣ, ਠੀਕ ਹੈ, ਉਹਦੀ ਜ਼ਮਾਨਤ ਨਾ ਹੋਈ ਜਾਵੇ, ਠੀਕ ਹੈ। ਸਾਡਾ ਚਿੱਟੇ ਕਾਰਨ ਹੀ ਮੋਟਰਸਾਈਕਲ ਚੱਕਾ ਗਿਆ।
ਹਾਂ, ਚੋਰੀਆਂ ਵੀ ਬਹੁਤ ਹੋ ਰਹੀਆਂ ਨੇ।
ਚੋਰੀਆਂ ਵੀ ਬਹੁਤ ਹੋ ਰਹੀਆਂ ਨੇ ਬਸ।
ਚੋਰੀਆਂ ਵੀ ਇਹੀ ਚਿੱਟੇ
ਬੁੜੀਆਂ, ਬੰਦੇ, ਮੁੰਡੇ ਸਾਰੇ ਹੀ ਚਿੱਟਾ ਵੇਚੀ ਜਾਂਦੇ ਨੇ ਬੱਲੂਆਣੇ ਦੇ ਵਿੱਚ, ਠੀਕ ਹੈ।
ਦੁੱਧ ਲੈਣ ਗਿਆ ਸੀ, ਮੋਟਰਸਾਈਕਲ ਮੇਰਾ ਚੋਰੀ ਹੋ ਗਿਆ।
ਪਿੰਡ 'ਚ ਹੁਣ ਤੱਕ ਕਿੰਨੀਆਂ ਮੌਤਾਂ ਹੋ ਚੁੱਕੀਆਂ ਨੇ?
ਪਿੰਡ 'ਚ ਹੋ ਚੁੱਕੀਆਂ ਨੇ, 8-10 ਮੌਤਾਂ ਹੋ ਚੁੱਕੀਆਂ ਨੇ। ਹਾਂਜੀ, ਚਿੱਟੇ ਕਾਰਨ। ਮੈਂ ਸਰਕਾਰ ਨੂੰ ਇਹ ਬੇਨਤੀ ਕਰਨਾ ਕਿ ਜਿਹੜਾ ਚਿੱਟੇ ਦੇ ਮਗਰ ਜਾਂਦਾ ਹੈ, ਠੀਕ ਹੈ, ਭਾਵੇਂ ਸਰਪੰਚ ਹੈ, ਮੈਂਬਰ ਹੈ, ਕੋਈ ਵੀ ਜਾਂਦਾ ਛਡਾਣ, ਸਖਤ ਸਖਤ ਉਹਦੇ ਤੇ ਕਾਰਵਾਈ ਕੀਤੀ ਜਾਵੇ, ਠੀਕ ਹੈ, ਤੇ ਨਾਲ ਜੁਰਮਾਨਾ ਲਾਇਆ ਜਾਵੇ 20,000 ਜਿਹੜਾ ਨਾਲ ਛਡਵਾਣ ਜਾਂਦਾ ਹੈ, ਠੀਕ ਹੈ। ਬਸ ਆ ਮੈਂ ਬੇਨਤੀ ਕਰਦਾ।
ਨਸ਼ੇ ਨੂੰ ਕਿਸ ਤਰ੍ਹਾਂ ਠੱਲ ਪਾਈ ਜਾ ਸਕਦੀ ਹੈ?
ਸਰਕਾਰ ਹੀ ਪਾ ਸਕਦੀ ਹੈ, ਠੀਕ ਹੈ। ਪੁਲਿਸ ਵਾਲੇ ਆਉਂਦੇ ਨੇ, ਬਸ ਪੈਸਾ ਲੈ ਕੇ, ਰਿਸ਼ਵਤ ਲੈ ਕੇ ਨਾਲ ਮੈਂ ਚਲੇ ਜਾਂਦੇ ਨੇ।
ਕੀ ਨਾਮ ਹੈ ਬੀਬੀ ਤੁਹਾਡਾ?
ਪ੍ਰਕਾਸ਼ ਕੌਰ।
ਕੀ ਕਹਿਣਾ ਚਾਹੋਗੇ?
ਅਸੀਂ ਕਹਿਣਾ ਚਾਹੁੰਦੇ ਹਾਂ ਵੀ ਸਾਡੇ ਪਿੰਡ 'ਚ ਬਹੁਤ ਚਿੱਟਾ ਵਿਕਾ ਜਾਂਦਾ ਹੈ, ਬਹੁਤ ਵਿਕਾ ਜਾਂਦਾ ਹੈ, ਬੁੜੀਆਂ ਬੰਦੇ ਵੇਚੀ ਜਾਂਦੇ ਨੇ ਤੇ ਡੱਕ ਕਿਉਂ ਨਹੀਂ ਪਾਇਆ ਰਹੀ? ਕਿਹੜੀ ਪੁਲਿਸ ਆਂਦੀ ਏ? ਸਾਰੀ ਅੰਦਰ ਵੜ ਤੇ ਅੰਦਰ ਹੀ ਵੜ ਜਾਂਦੀ, ਅੰਦਰ ਹੀ ਨਿਬੇੜ ਤੇ ਤੇ ਬਾਹਰ ਨਿਕਲ ਜਾਂਦੇ ਨੇ। ਕੀ ਗੱਲ ਕੀ ਹੈਗੀ ਏ? ਭਗਵੰਤ ਮਾਨ ਨੂੰ ਦਿਸਦਾ ਨਹੀਂ? ਜਨਤਾ ਦੀ ਵੋਟਾਂ ਨਹੀਂ ਉਹਨੇ ਲਈਆਂ? ਕਿੱਥੇ ਬੈਠਾ ਭਗਵੰਤ ਮਾਨ? ਅੱਜ ਸਾਹਮਣੇ ਆਵੇ ਸਾਡੇ, ਜਿਨ੍ਹਾਂ ਦੇ ਬੱਚੇ ਮਰਦੇ ਪਏ ਨੇ। ਅੱਜ ਭਗਵੰਤ ਮਾਨ ਦਾ ਕੋਈ ਮੁੱਕੇ ਤਾਂ ਉਹਨੂੰ ਖਿੱਚ ਆਵੇ ਦੀ ਕਿ ਨਾ ਆਵੇ ਦੀ? ਕਿਸੇ ਮੰਤਰੀ ਦਾ ਮੁੱਕੇ ਹੈ, ਅੱਜ ਗਰੀਬਾਂ ਦੇ ਬੱਚੇ ਮੁੱਕਦੇ ਪਏ ਨੇ ਤੇ ਤਾਂ ਠੱਲ ਨਹੀਂ ਪੈ ਰਹੀ। ਕੀ ਗੱਲ ਏ? ਇਸ ਤਰ੍ਹਾਂ ਚਿੱਟਾ ਨਹੀਂ ਅਸੀਂ ਵਿਕਣ ਦੇਣਾ। ਚਿੱਟੇ ਨੂੰ ਬੰਦ ਕਰਾਵਣ ਤੇ ਇਹ ਨਹੀਂ ਵੀ ਆਖਣ ਅਸੀਂ ਪਿੰਡ 'ਚ ਨਹੀਂ ਵੇਚਦੇ। ਜੇ ਵੇਚਣਾ ਹੈ ਤਾਂ ਸਾਡਾ ਪਿੰਡ ਛੱਡ ਜਾਣ। ਇਹ ਨਹੀਂ ਵੀ ਇੱਥੋਂ ਜਾ ਕੇ ਤੇ ਅਸੀਂ ਫਲੀਆਂ ਵਾਲੇ ਵੇਚਣ ਲੱਗ ਜਾਈਏ, ਮੰਨੇ ਵਾਲੇ ਵੇਚਣ ਜਾਈਏ, ਹੋਰ ਕਿਤੇ ਵੇਚਣ ਜਾਈਏ, ਅਸੀਂ ਨਹੀਂ ਵਿਕਣ ਦੇਣਾ। ਇੱਥੇ ਸਹੁੰ ਚੁੱਕਣ ਆ ਕੇ ਗੁਰਦੁਆਰੇ ਵੀ ਅਸੀਂ ਚਿੱਟਾ ਨਹੀਂ ਵੇਚਦੇ। ਆ ਵੀਰ ਦਾ ਬੱਚਾ ਅਜੇ ਹੁਣ ਮੁੱਕਾ ਹੈ, ਐਡਾ ਨੌਜਵਾਨ, ਸਾਡੀ ਵੇਖਣ ਦੀ ਗੱਲ ਏ। ਹੁਣ ਸਾਡਾ ਮੁੰਡਾ ਮੁੱਕ ਗਿਆ ਏ। ਇੱਥੇ ਕਿਸੇ ਨੂੰ ਆਇਆ ਅਸਰ ਹੀ ਨਹੀਂ ਆਇਆ ਇੱਥੇ ਕਿਸੇ ਨੂੰ। ਹਰ ਕੋਈ ਦੋ ਹੱਥ ਨਾਲ ਤਾੜੀ ਮਾਰੀ ਜਾਂਦਾ ਹੈ। ਕੀ ਕਰ ਸਕਨੇ ਆ ਕੋਈ ਅਸੀਂ ਗਰੀਬ? ਕੋਈ ਠੱਲ ਪਾ ਹੀ ਨਹੀਂ ਰਿਹਾ ਇੱਥੇ। ਜਿਹੜੇ ਮੁਲਾਜ਼ਮ ਆਉਂਦੇ ਨੇ, ਮੁਲਾਜ਼ਮ ਤਾਂ ਚੱਟੀ, ਉਹ ਤਾਂ ਹਿੱਸਾ ਮੁਕਾਈ ਖੜਨ, ਪੂਰੀ ਪੱਤੀ ਰੱਖੀ ਖੜੇ ਨੇ, ਉਹ ਤਾਂ ਲੈ ਕੇ ਤੇ ਅਗਾਂਹ ਹੋ ਜਾਂਦੇ ਨੇ। ਤੇ ਸਾਡੀ ਬਾਂਹ ਕੌਣ ਫੜੇਦਾ? ਭਗਵੰਤ ਮਾਨ ਮਣੇ ਸਾਡੀ ਵੀਡੀਓ ਜਾਣੀ ਚਾਹੀਦੀ ਹੈ। ਭਗਵੰਤ ਮਾਨ ਨੇ ਕਿਵੇਂ ਵੋਟਾਂ ਜੋਸ਼ ਨਾਲ ਲਈਆਂ ਨੇ, ਜੋਸ਼ ਨਾਲ ਬੱਲੂਆਣੇ ਵਿੱਚ ਚਿੱਟਾ ਬੰਦ ਕਰਾਵੇ। ਇੱਥੇ ਬੁੜੀਆਂ, ਬੰਦੇ, ਬੱਚੇ ਵੇਚੀ ਜਾਂਦੇ ਨੇ, 16-16 ਸਾਲ ਦੇ, 16-16 ਸਾਲ ਦੇ ਮੁੰਡੇ ਮੁੱਕੇ ਜਾਂਦੇ ਨੇ। ਕੋਈ ਹੈ? ਬੱਚੇ ਅੱਜ ਕਿਸੇ ਦੇ ਉਹਨੂੰ ਪਿਆਰੇ ਨਹੀਂ ਹੈਗੇ, ਵੋਟਾਂ ਦਾ ਪਿਆਰ ਹੈਗਾ। ਇੱਥੇ ਕੋਈ ਕਿਸੇ ਨੇ ਬੰਦ ਨਾ ਕਰਾਇਆ, ਨਾ ਕੋਈ
ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੇ ਆਪਣੇ ਮੈਂ ਬੱਲੂਆਣੇ ਤੋਂ, ਜਾਲਾਲਾਬਾਦ ਤੋਂ ਬਿਲੋਂਗ ਕਰਦੇ ਹਾਂ।
ਕਿ ਨਸ਼ਾ ਹੜ੍ਹ ਵਰਤਿਆ ਪਿਆ ਹੈ ਨਸ਼ੇ ਦਾ। ਇਹ ਕੋਈ ਐਸਐਸਪੀ ਸਾਨੂੰ ਜੋ ਪੰਜਾਬ ਪੁਲਿਸ ਆ, ਇਹਦੇ ਤੇ ਕੋਈ ਵਿਸ਼ਵਾਸ ਨਹੀਂਗਾ ਸਾਨੂੰ। ਕੋਈ ਐਸਐਸਪੀ ਲੱਗ ਕੇ ਜਾਂ ਕੋਈ ਆਣ ਕੇ ਇਹ ਨਸ਼ੇ ਨੂੰ ਬੰਦ ਕਰਾਵੇ। ਇਹ ਜਦੋਂ ਵੋਟਾਂ ਲੈਣੀਆਂ ਨੇ ਉਦੋਂ ਤੇ ਭਗਵੰਤ ਮਾਨ ਹੋਣੀ ਜਾਂ ਕੋਈ ਵੀ ਵੋਟਾਂ ਵਾਸਤੇ ਆ ਜਾਂਦੇ ਨੇ ਵੀ ਸਾਨੂੰ ਵੋਟਾਂ ਪਾਓ, ਮੁੜ ਕੇ ਸਾਥ ਦਿੱਤਾ ਜਾਂਦਾ ਨਸ਼ੇ ਵਾਲੇ ਦਾ, ਫਿਰ ਸਾਡੀਆਂ ਵੋਟਾਂ ਦਾ ਧਿਆਨ ਭੁੱਲ ਜਾਂਦਾ ਹੈ। ਉਹਨਾਂ ਨੂੰ ਤਾਂ ਕਰਕੇ ਨਹੀਂ ਡੱਕਦੇ ਕਿ ਸਾਨੂੰ ਵੋਟਾਂ ਦੀ ਲੋੜ ਹੈ। ਅੱਜ ਉਹਨਾਂ ਨੂੰ ਵੋਟਾਂ ਦੀ ਲੋੜ ਹੈ ਉਹਨਾਂ ਨਸ਼ੇ ਵੇਚਣ ਵਾਲਿਆਂ ਦੀਆਂ, ਦੂਜੇ ਦੀ ਵੋਟ ਦੀ ਲੋੜ ਨਹੀਂ। ਕਿ ਪਤਾ ਵੀ ਉਹ ਮਰ ਜਾਣੇ ਨੇ, ਸਾਨੂੰ ਪਤਾ ਹੀ ਨਹੀਂ ਵੋਟ ਕਦੋਂ ਪੈਣੀ ਕਿ ਨਹੀਂ ਪੈਣੀ। ਤੇ ਇਹਦੇ ਤੇ ਕੰਟਰੋਲ ਹੋਣਾ ਚਾਹੀਦਾ ਹੈ ਨਸ਼ੇ ਤੇ, ਤੇ ਆਪਣਾ ਜਿਹੜੇ ਨਸ਼ਾ ਵੇਚਦੇ ਨੇ ਉਹਨਾਂ ਦਾ ਪਰਚਾ ਹੋਣਾ ਚਾਹੀਦਾ ਹੈ, ਉਹਨਾਂ ਨੂੰ ਛੇਤੀ ਛੇਤੀ ਬਾਹਰ ਨਹੀਂ ਨਿਕਲਣਾ ਚਾਹੀਦਾ, ਉਹਨਾਂ ਦੇ ਪੂਰਾ ਪੂਰਾ ਕੰਟਰੋਲ ਕੀਤਾ ਜਾਵੇ। ਇੰਨੇ ਮੈਂ ਕਹਿਣ ਦਾ ਹੱਕਦਾਰ ਹਾਂ।